ਪੁਲਿਸ ਕਮਿਸ਼ਨਰTempBuffer ਸਰ ਨੇ ਆਪਣਾ ਉਹ ਥਾਣਾ ਬੀ ਟਵੀਜ਼ਨ ਨੇ ਐਫ ਆਈ ਆਰ ਨੰਬਰ 53 ਦਰਜ ਕੀਤੀ ਹੈ 22/2025 ਅੰਡਰ ਸੈਕਸ਼ਨ 304 35 ਬੀ ਐਨ ਐਸ ਪੁਲਿਸ ਬੀ ਐਨ ਐਸ ਐਕਟ ਇਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਵਿਕਰਮਜੀਤ ਸਿੰਘ ਅਲਾਇਸ ਪਿੰਟੂ ਤੇ ਦੂਸਰਾ ਲਖਪ੍ਰੀਤ ਸਿੰਘ ਅਲਾਇਸ ਲਖ ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੇਚਿੰਗ ਕੀਤੀ ਸੀ 파ਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ ਜਿਦੇ ਚ ਉਹਨਾਂ ਨੇ ਪਾਤੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਪੁਲਿਸ ਟੀਮਸ ਅ ਮਗਰ ਲੱਕੇ ਮਨਿੰਦਰ ਜੀ ਨੇ ACP ਵੈਸਟ ਸੌਰੀ ACP ਈਸਟ ਮਨਿੰਦਰ ਜੀ ਤੇ SHO B ਡਿਵੀਜ਼ਨ ਸੁਖਬੀਰ ਜੀ ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾ ਸ਼ੁਰੂ ਕੀਤੀ ਤੇ ਜਦੋਂ ਹੀ ਆਪਣਾ ਜਿਹੜੇ ਆ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਅ ਚੀਜ਼ਾਂ ਵੀ ਰਿਕਵਰ ਹੋ ਗਈਆਂ ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲੇਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਇੱਕ ਸਨਾਚਿੰਗ ਦਾ ਕੇਸ ਹੈਗਾ ਇਹ ਤੇ ਇਹ ਦਸਵੀਂ ਪਾਸ ਦਸਵੀਂ ਪੜਿਆ ਹੋਇਆ ਹੈ ਤੇ 144 ਨੰਬਰ 20 144/20 ਨੰਬਰ ਮਕਦਮਾ ਇਹਦੇ ਤੇ ਆਲਰੇਡੀ ਦਰਸੀ ਤੇ ਜਿਹੜਾ ਲਖਪ੍ਰੀਤ ਸਿੰਘ ਹੈ ਉਹ ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਸੀਗਾ ਇਹ 30 ਤੇ 26 ਸਾਲ ਦੇ ਹੈਗੇ ਤੇ ਇਹ ਜਿਹੜਾ ਲਬਰੀਤ ਸਿੰਘ ਲਾਇਸ ਲਵ ਹੈ ਇਹ ਡੋਮੀਨੋਜ਼ ਪੀਜ਼ਾ ਦੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕਦਮਾ ਪਹਿਲਾਂ ਵੀ ਟਰੇਸ ਹੋ ਗਿਆ 2 ਡਿਵੀਜ਼ਨ ਵਾਲਾ ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕਦਮੇ ਹੋਰ ਵੀ ਟਰੇਸ ਹੋ ਚੁੱਕੇ ਨੇ ਸਰ ਡੋਮੀਨੋਜ਼ ਤੋਂ ਇਲਾਵਾ ਮਟੋਗਨ ਹੋਏ ਨੇ ਕਿ ਕਾਫੀ ਲੜਕਿਆਂ ਦੀ ਕੰਪਲੇਨ ਆਈ ਕਿ ਕਿ ਉਹਨਾਂ ਬੈਗ ਕੋ ਚੱਕ ਨਹੀਂ ਜਾਂਦਾ ਆਮ ਵੀ ਦੂਸਰੇ ਕਾਮੀ ਇਹ ਕਿ ਸਾਹਮਣੇ ਆ ਰਹੇ ਕੋ ਜੋ ਨਾ ਵਾਸੇ ਕੋ ਸਖਤ ਹਾਂ ਤੋ ਕਿ ਦੇਖੋ ਸਾਡੀ ਪੂਰੀ ਡਿਸਟ੍ਰਿਕਟ ਪੁਲਿਸ ਕਮਿਸ਼ਨਰੇਟ ਦੇ ਪੁਲਿਸ ਪੁਰੀ ਦੀ ਪੂਰੀ ਮਸਤੈਦ ਹੈ ਤੇ ਜਿਵੇਂ ਵੀ ਸਾਡੇ ਹੋਰ ਕੋ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਸ ਤੇ ਵੀ ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ ਉਹਦੇ ਵਿੱਚ ਵੀ ਅਸੀਂ Amazon ਡਿਲੀਵਰੀ ਬॉय ਤੇ ਦੇ ਨਾਲ ਜੋ ਤੋਫਾ ਹੋਇਆ ਸੀ ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਤੇ ਟਾਈਮ ਟੂ ਟਾਈਮ ਅਸੀਂ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਸ ਤੇ ਤੇ ਨਤ ਪਾ ਰਹੇ ਜੀ ਕੰਸੀ ਦੋਵੇਂ ਵਾਰਦਾਤਾ ਤੇ ਇਹ ਦੋਵੇਂ ਦੋਸ਼ੀ ਹੈ ਕਿ ਇਹਨਾਂ ਦੇ ਹੋਰ ਵੀ ਨਾਮ ਕੋਈ ਹੈ ਨਹੀਂ ਦੇਖੋ ਜੀ ਜਿਹੜਾ ਵਿਕਰਮਜੀਤ ਸਿੰਘ ਤੇ ਲਪ੍ਰੀਤ ਸਿੰਘ ਦੋ ਦੋਸ਼ੀ ਨੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹ ਦੋ ਵਾਰਦਾਤਾ ਦਾ ਦੋਸ਼ੀ ਹੈ ਜਿਹੜਾ ਲਪ੍ਰੀਤ ਸਿੰਘ ਹੈ ਉਹ ਇਕੱਲੇ ਇਸੀ ਵਾਰਦਾਤਾ ਦਾ ਦੋਸ਼ੀ ਹੈ ਹਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ ਜੋ ਸਾਡੇ ਜੋ ਸਾਨੂੰ ਜੋ ਉਮੀਦ ਹੈ ਹੋਰ ਵੀ ਕੇਸਸ ਇਹਨਾਂ ਦੇ ਨਿਕਲਣ ਸਰ ਟੋਟਲ ਦੋ ਕੇਸਾਂ ਵਿੱਚ ਇਨਵਾਲਵਮੈਂਟ ਸੀ ਜਣੀ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ ਇੱਕ ਤਾਂ ਜੇ ਵਾਲੀ ਜਿਹੜੀ ਸਿਆਸੀ ਹੋਈ ਸੀ ਕੋਪਾਚੀ ਵਾਲੀ ਸਿਆਸੀ ਗੱਲ ਹਾਂਜੀ ਬਿਲਕੁਲ ਜੀ ਸਰ ਜੇਈ ਕੋਲੋਂ ਟੋਟਲ ਲੁੱਟ ਕਿੰਨੀ ਕੀਤੀ ਗਈ ਸੀ ਉਹ ਅਸੀਂ ਹਲੇ ਸਾਰਾ ਕਰ ਰਹੇ ਹਾਂ ਇਨਵੈਸਟੀਗੇਟ ਤੇ ਜਿਵੇਂ ਸਾਰਾ ਆਪਣਾ ਇਨਵੈਸਟੀਗੇਸ਼ਨ ਇਹ ਜੋ ਵੀ ਸਾਹਮਣੇ ਆਊਗਾ ਅਸੀਂ ਤੋੜ ਤੱਕ ਲੈ ਹਾਂਜੀ ਉਹ ਵੀ ਬ੍ਰਾਮਦ ਹੋਊਗੀ ਉਹ ਅਸੀਂ ਆਰਟੀ ਆਫਿਸ ਤੋਂ ਕਨਫਰਮ ਕਰਾ ਰਹੇ ਹਾਂ ਉਹ ਇਨੋ ਨੇ ਲੁੱਟ ਕੀਤੀ ਸੀ ਉਹ ਵੀ ਬ੍ਰਾਮਦ ਹੋਊਗੀ ਉਹ ਅਸੀਂ ਪਿਸਟਲ ਕਰ ਰਹੇ ਹਾਂ ਜੀ ਪਿਸਟਲ ਤੇ ਕੀਤੀ ਸੀ ਉਹ ਹਲੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰਿਕਵਰ ਕਰ